ਸਤਿ ਸ੍ਰੀ ਅਕਾਲ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਅਸੀਂ ਲੈ ਕੇ ਪਹੁੰਚੇ ਹਾਂ ਤਲਵੰਡੀ ਸਾਬੋ, ਜਿੱਥੇ ਕਿ ਵਿਸਾਖੀ ਤੋਂ ਅਗਲੇ ਦਿਨ ਗੁਰੂ ਦੀਆਂ ਲਾਡਲੀਆਂ ਫੌਜਾਂ ਵੱਲੋਂ ਕਰਤੱਬ ਵਿਖਾਏ ਜਾਂਦੇ ਨੇ, ਜਿਸ ਨੂੰ ਕਿ ਮਹੱਲਾ ਕਹਿੰਦੇ ਨੇ, ਉਹ ਸਜਾਇਆ ਜਾਂਦਾ ਹੈ। ਇਸ ਦੇ ਵਿੱਚ ਗੁਰੂ ਦੀਆਂ ਲਾਡਲੀਆਂ ਫੌਜਾਂ ਵੱਲੋਂ ਵੱਖ-ਵੱਖ ਆਪਣੇ ਨਿਹੰਗਾਂ ਸਿੰਘਾਂ ਦੇ ਜੋ ਜੌਹਰ ਹੁੰਦੇ ਨੇ, ਉਹ ਵਿਖਾਏ ਜਾਂਦੇ ਨੇ। ਘੋੜ ਸਵਾਰੀਆਂ ਕੀਤੀਆਂ ਜਾਂਦੀਆਂ, ਨੇਜ਼ਾਬਾਜ਼ੀ, ਤਲਵਾਰਬਾਜ਼ੀ ਅਤੇ ਜੋ ਜੰਗੀ ਸਮਾਨ ਆਪਾਂ ਵਰਤਦੇ ਹਾਂ, ਉਹਨਾਂ ਦੀ ਜੋ ਕਲਾਕਾਰੀ ਜਾਂ ਕਰਤੱਬ ਦਿਖਾਏ ਜਾਂਦੇ ਨੇ। ਸਮੁੱਚਾ ਬੁੱਢਾ ਦਲ ਇਸ ਮੁਹੱਲੇ ਦੇ ਵਿੱਚ ਸ਼ਾਮਲ ਹੁੰਦਾ ਹੈ। ਸੰਤ ਬਾਬਾ ਬਲਵੀਰ ਸਿੰਘ ਜੋ ਕਿ ਇੱਥੇ ਪਹੁੰਚੇ ਹੋਏ ਨੇ। ਆਹ ਦੇਖੋ, ਹਾਥੀਆਂ ਦੀ ਸਵਾਰੀ ਜੋ ਹੈ ਉਹ ਵੀ ਕੀਤੀ ਜਾਂਦੀ ਹੈ। ਬੁੱਢਾ ਦਲ ਪੰਜਵਾਂ ਤਖਤ, ਯਾਨੀ ਕਿ ਤਲਵੰਡੀ ਸਾਬੋ ਦਮਦਮਾ ਸਾਹਿਬ ਵਿਖੇ ਇਹ ਜੋ ਹੈ ਗੱਤਕੇਬਾਜ਼ੀ ਦੇ ਜੌਹਰ ਹੈ, ਉਹ ਵਿਖਾਏ ਜਾਂਦੇ ਨੇ। ਘੋੜੇ ਦੀਆਂ ਘੋੜ ਸਵਾਰੀਆਂ, ਉਹਨਾਂ 'ਤੇ ਅਲੱਗ-ਅਲੱਗ ਤਰ੍ਹਾਂ ਦੇ ਕਰਤੱਬ, ਤਲਵਾਰਬਾਜ਼ੀ ਜੋ ਗੱਤਕੇ ਦੇ ਵਿੱਚ ਸ਼ਾਮਲ ਹੁੰਦੇ ਨੇ, ਉਹ ਸਭ ਹੁਨਰ ਇੱਥੇ ਲੋਕਾਂ ਦੇ ਵਿੱਚ ਜੋ ਹੈ ਉਹ ਪੇਸ਼ ਕੀਤੇ ਜਾਂਦੇ ਨੇ ਨਿਹੰਗਾ ਸਿੰਘ ਵੱਲੋਂ, ਗੁਰੂ ਦੀਆਂ ਲਾਡਲੀਆਂ ਫੌਜਾਂ ਵੱਲੋਂ। ਕਾਫੀ ਸੁਰੱਖਿਆ ਦਾ ਧਿਆਨ ਵੀ ਰੱਖਣਾ ਪੈਂਦਾ ਹੈ, ਕਿਉਂਕਿ ਬਹੁਤ ਜੋ ਰਫ਼ਤਾਰ ਹੁੰਦੀ ਹੈ ਇਹਨਾਂ ਘੋੜਿਆਂ ਦੀ, ਬਹੁਤ ਤੇਜ਼ ਹੁੰਦੀ ਹੈ। ਜੋ ਨੇਜ਼ੇ ਹੁੰਦੇ ਨੇ, ਉਹ ਬਹੁਤ ਤਿੱਖੇ ਹੁੰਦੇ ਨੇ। ਕਈ ਵਾਰ ਉੱਕ ਜੇ ਤਾਂ ਮੁਸ਼ਕਲ ਵੀ ਖੜ੍ਹੀ ਹੋ ਸਕਦੀ ਹੈ। ਪਿਛਲੀ ਵਾਰ ਜੋ ਹੋਇਆ ਸੀ, ਉਸ 'ਤੇ ਕਾਫੀ ਸੱਟਾਂ ਲੱਗ ਗਈਆਂ ਸੀ। ਚਲੋ ਖੈਰ, ਪਰਮਾਤਮਾ ਮਿਹਰ ਬਖਸ਼ੇ। ਤੇ ਤੁਸੀਂ ਵੇਖ ਰਹੇ ਹੋ ਕਿਸ ਤਰ੍ਹਾਂ ਗੁਰੂ ਦੀਆਂ ਲਾਡਲੀਆਂ ਫੌਜਾਂ ਲੱਗੀਆਂ ਹੋਈਆਂ ਨੇ ਜੌਹਰ ਦਿਖਾਉਣ, ਘੋੜ ਸਵਾਰੀਆਂ ਕਰਨ। ਤੇ ਲੋਕਾਂ ਦਾ ਭਾਰੀ ਇਕੱਠ ਤੁਸੀਂ ਵੇਖ ਰਹੇ ਹੋ।
ਜੀ, ਸਾਰੇ ਜਿੰਨੇ ਵੀ ਤੁਸੀਂ ਪੱਤਰਕਾਰ ਸਾਹਿਬਾਨ, ਜਿੱਥੇ ਵਿੱਚ ਜੀ ਨਿਊਜ਼, ਚੜ੍ਹਦੀ ਕਲਾ, ਨਿਊਜ਼ 18, PTC ਤੇ ਸਾਰੇ ਹੀ ਚੈਨਲ ਜਿਹੜੇ ਨੇ ਬਹੁਤ ਹੀ ਚੜ੍ਹਦੀ ਕਲਾ ਵਾਲੇ ਨੇ, ਜਿੰਨੇ ਜਿਹੜੇ ਸੋਸ਼ਲ ਮੀਡੀਆ ਤੇ ਨਾਲ ਹੀ ਰਾਜੂ ਜੀ ਤੇ ਜਿੱਥੇ ਮਨੀਸ਼ ਜੀ, ਸਾਰੇ ਜਿਹੜੇ ਜਿਨ੍ਹਾਂ ਦਾ ਰਾਹੀ ਸਾਹਿਬ ਨੇ, ਸਾਰੇ ਪੱਤਰਕਾਰ ਸਾਹਿਬਾਨ, ਸਾਡੇ ਸਤਿਕਾਰਯੋਗ ਦਲਾਂ ਪੰਥਾਂ ਦੇ ਮੁਖੀ ਸਾਹਿਬਾਨ, ਜਿਨ੍ਹਾਂ ਦੇ ਵਿੱਚ ਬਹੁਤ ਸਤਿਕਾਰਯੋਗ ਬਾਬਾ ਨਾਗਰ ਸਿੰਘ ਜੀ ਹਰੀਆਂ ਵੇਲਾਂ ਵਾਲੇ, ਬਾਬਾ ਮੇਜਰ ਸਿੰਘ ਜੀ ਦਸ਼ਮੇਸ਼ ਤਰਨਾ ਦਲ, ਬਾਬਾ ਜੋਗਾ ਸਿੰਘ ਜੀ, ਬਾਬਾ ਬਕਾਲਾ ਸਾਹਿਬ, ਬਾਬਾ ਅਵਤਾਰ ਸਿੰਘ ਜੀ ਦਲ ਪੰਥ, ਬਾਬਾ ਬਿਧੀ ਚੰਦ ਜੀ ਬਖਸ਼ਿਸ਼ ਕੀਤੇ, ਸ਼ਸਤਰ ਬਸਤਰ ਬਖਸ਼ਿਸ਼ ਕੀਤੇ ਤੇ ਉਹ ਨਿਸ਼ਾਨਾਂ ਦੀ ਤਾਬਿਆ ਜਿਹੜੀ ਹੈ ਸਾਰੀਆਂ ਹੀ ਨਿਹੰਗ ਸਿੰਘ ਜਥੇਬੰਦੀਆਂ, ਤਰਨੇ ਦਲ, ਬੁੱਢਾ ਦਲ ਜਿਹੜਾ, ਬੁੱਢਾ ਦਲ ਦੀ ਅਗਵਾਈ ਦੇ ਵਿੱਚ ਸਾਰੇ ਤਰਨੇ ਦਲਾਂ ਨੇ ਅੱਜ ਵਿਸ਼ਾਲ ਮਹੱਲਾ ਜਿਹੜਾ ਗੁਰੂ ਦਾ ਖਾਲਸਾ ਪੰਥ ਸਾਰਾ ਹੀ ਮਹੱਲੇ ਚੜ੍ਹਿਆ ਹੋਇਆ ਸੀ। ਤੇ ਆਪ ਜੀ ਬਹੁਤ ਹੀ ਸ਼ਰਧਾ ਭਾਵਨਾ ਸਤਿਕਾਰ ਦੇ ਨਾਲ ਜਿੱਥੇ ਖਾਲਸੇ ਪੰਥ ਦੇ, ਜਿੱਥੇ ਘੋੜਸਵਾਰਾਂ ਦੇ ਦਰਸ਼ਨ ਕੀਤੇ, ਨਿਸ਼ਾਨਚੀ ਸਿੰਘਾਂ ਦੇ, ਤੇ ਉਹ ਜੰਗਜੂ ਕਰਤੱਵ ਆਪ ਜੀ ਨੇ ਦੇਖੇ ਨੇ। ਮੈਂ ਆਪ ਜੀ ਇੰਨਾ ਪੂਰੀ ਚੜ੍ਹਦੀ ਕਲਾ ਦੇ ਨਾਲ ਕੀਰਤਨ ਦੁਆਰਾ ਨਿਹਾਲ ਕਰਦੇ ਹੋ। ਬਾਬਾ ਰਣਜੀਤ ਸਿੰਘ ਜੀ ਹੋਰਾਂ ਨੇ ਬਹੁਤ ਵੱਡੇ ਪ੍ਰਚਾਰ ਕੀਤੇ, ਬਾਬਾ ਬਲਜੀਤ ਸਿੰਘ ਜੀ ਦਾਦੂਵਾਲ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆਪ ਜੀ ਦਾ, ਬਹੁਤ ਬਹੁਤ। ਦਲੇਰ ਸਿੰਘ ਜੀ ਖਾਲਸਾ ਵੀ ਭਾਵੇਂ ਕਮਰਿਆਂ 'ਚ ਏਸੀ ਲੇਟ ਲਵਾਏ, ਪਰ ਫਿਰ ਵੀ ਬਹੁਤ ਚੰਗੀ ਗੱਲ ਹੈ ਤੇ ਆਈਆਂ ਸੰਗਤਾਂ ਦਾ ਜਿਹੜਾ ਨਾ ਇਹਨਾਂ ਨੇ ਪ੍ਰਬੰਧ ਕੀਤਾ, ਹੋਰ ਵੀ ਅੱਗੇ ਵਧੀਆ ਕਰਿਆ ਕਰੋ ਤਾਂ ਕਿ ਸੰਗਤ ਨੂੰ ਸੌਖਾ ਰਵੇ। ਸਾਰਿਆਂ ਦਾ, ਪੱਤਰਕਾਰ ਸਾਹਿਬਾਨਾਂ ਦਾ, ਇੱਥੋਂ ਦੇ ਲੋਕਲ ਤੇ ਪੁਲਿਸ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ। ਯਾਰ, ਵਿਸਾਖੀ ਵਾਲੇ ਦਿਨ ਆਪਾਂ ਨੂੰ ਇਹ ਜੈਕਾਰਾ ਮਿਲਿਆ ਸੀ ਤੇ ਆਪਾਂ ਵਿਸਾਖੀ ਵਾਲੇ ਦਿਨ ਹੀ ਭੁੱਲੀ ਬੈਠੇ ਆ। ਉਹ ਇੱਕੇ ਵਾਰ ਗੱਜ ਕੇ ਆਖੋ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ, ਹਰ ਸਾਲ ਦੀ ਤਰ੍ਹਾਂ ਸ਼੍ਰੋਮਣੀ